ਵਾਹਿਗੁਰੂ ਜੀ ਕੀ ਫਤਿਹ। ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਖਨੌਰੀ ਬਾਰਡਰ 'ਤੇ ਮਰਨ ਵਰਤ 'ਤੇ ਬੈਠੇ ਹੋਏ ਆ, ਸੋ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਚੱਲ ਰਹੀ ਹੈ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਮਜ਼ਦੂਰ ਵੀਰਾਂ ਨੂੰ, ਵਪਾਰੀ ਵੀਰਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਯੂਨੀਅਨ ਦਾ ਸਾਥ ਦੇਈਏ। ਇਤਿਹਾਸ ਗਵਾਹ ਹੈ ਕਿ ਜਦੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੋਹ ਦੇ ਮਹੀਨੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਅਤੇ ਪਰਿਵਾਰ ਵਿਛੜਿਆ ਸੀ, ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਸਨ ਅਤੇ ਦੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ। ਸੋ ਉਦੋਂ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜ਼ਾਲਮ ਹਕੂਮਤ ਦੇ ਨਾਲ ਮੱਥਾ ਲਾਇਆ ਸੀ ਅਤੇ ਉਹ ਵੀ ਇੱਕ ਸੰਘਰਸ਼ ਸੀ ਉਹਨਾਂ ਦਾ ਕਿ ਉਹ ਵੀ ਸੱਚ ਦੇ ਰਾਹ ਦੇ ਉੱਤੇ ਤੁਰੇ ਹੋਏ ਸੀ। ਸੋ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਆਪਣੇ ਕਿਸਾਨੀ ਮੰਗਾਂ ਦੇ ਵਾਸਤੇ ਕੇਂਦਰ ਸਰਕਾਰ ਤੋਂ ਆਪਣੇ ਕਿਸਾਨੀ ਹੱਕ ਮੰਗ ਰਹੇ ਹਾਂ। ਸੋ ਉਹਨਾਂ ਨੂੰ ਹੱਕਾਂ ਦੀ ਮੰਗਾਂ ਵਾਸਤੇ ਹੀ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਉਹ ਮਰਨ ਵਰਤ 'ਤੇ ਪਿਛਲੇ ਅਠਾਈ ਦਿਨ ਤੋਂ ਬੈਠੇ ਹੋਏ ਆ। ਸੋ ਜਿੰਨੇ ਵੀ ਕਿਸਾਨ ਵੀਰ ਆ, ਮਜ਼ਦੂਰ ਵੀਰ ਆ, ਵਪਾਰੀ ਵੀਰ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਵੱਧ ਤੋਂ ਵੱਧ ਆਪਾਂ ਮੋਰਚੇ 'ਤੇ ਪਹੁੰਚੀਏ ਅਤੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਅਤੇ ਉਹਨਾਂ ਦੀ ਸਮੁੱਚੀ ਯੂਨੀਅਨ ਦਾ ਸਾਥ ਦੇਈਏ। ਸੋ ਦੂਸਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਸਭ ਤੋਂ ਪਹਿਲਾਂ ਕਿਸਾਨੀ ਮੰਗਾਂ ਵਾਸਤੇ ਆਪਾਂ ਉੱਥੇ ਧਰਨੇ 'ਤੇ ਪਹੁੰਚੀਏ। ਜੋ ਸਰਕਾਰ ਪਿਛਲੀ ਵਾਰ ਆਪਾਂ ਨੂੰ ਮੰਗਾਂ ਮਨਜ਼ੂਰ ਕਰਕੇ, ਮੰਨ ਕੇ ਫਿਰ ਮੁੱਕਰ ਗਈ ਹੈ, ਆਪਾਂ ਉਹਨਾਂ ਨੂੰ ਦੁਬਾਰਾ ਲਾਗੂ ਕਰਵਾਈਏ ਅਤੇ ਲਿਖਤੀ ਰੂਪ ਦੇ ਵਿੱਚ ਲਈਏ। ਸੋ ਜਿਹੜੇ ਆਗੂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਣ ਵਾਸਤੇ ਪਹੁੰਚ ਰਹੇ ਆ, ਉਹਨਾਂ ਦਾ ਬਹੁਤ ਧੰਨਵਾਦ। ਜਿਹੜੇ ਫਿਰ ਵੀ ਅਜੇ ਨਹੀਂ ਪਹੁੰਚ ਰਹੇ ਤਾਂ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਯੂਨੀਅਨਾਂ ਦਾ ਖਹਿੜਾ ਛੱਡ ਕੇ ਆਓ ਆਪਾਂ ਸਿੱਧੂਪੁਰ ਯੂਨੀਅਨ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਜੁੜੀਏ ਅਤੇ ਉਹਨਾਂ ਦੇ ਨਾਲ ਆਪਾਂ ਮੋਰਚੇ 'ਤੇ ਪਹੁੰਚ ਕੇ ਅਤੇ ਵੱਧ ਤੋਂ ਵੱਧ ਉਹਨਾਂ ਦਾ ਸਾਥ ਦੇਈਏ, ਵੱਧ ਤੋਂ ਵੱਧ ਇਕੱਠ ਕਰੀਏ, ਤਾਂ ਕਿ ਅਸੀਂ ਇਸ ਬੋਲੀ ਸਰਕਾਰ ਤੋਂ, ਕੇਂਦਰ ਅੰਨ੍ਹੀ ਸਰਕਾਰ ਤੋਂ ਆਪਾਂ ਆਪਣੀਆਂ ਮੰਗਾਂ ਮਨਵਾ ਸਕੀਏ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।